ਹਾਂਜੀ, ਸੋ ਜਿੱਥੇ ਕਬੀਰ ਸਾਹਿਬ, ਜਿਵੇਂ ਸੈਕਿੰਡ ਲਾਸਟ ਪਦਾ, ਗਉੜੀ ਪੂਰਬੀ ਬਾਵਨ ਅੱਖਰੀ ਕਬੀਰ ਸਾਹਿਬ ਜੀ ਉਹਦੀ, ਕਬੀਰ ਸਾਹਿਬ ਜਿੱਥੇ ਇਸ ਬਾਣੀ ਦੇ ਅੰਤ ਦੇ ਵਿੱਚ, ਕਿਉਂਕਿ ਸਾਰੀ ਬਾਣੀ ਦੇ ਵਿੱਚ ਹੀ ਕਬੀਰ ਸਾਹਿਬ ਨੇ ਸਾਨੂੰ ਮਨ ਦੇ ਤਲ ਤੇ ਉਪਦੇਸ਼ ਕੀਤਾ, ਤੇ ਜਿਵੇਂ ਬੰਦਾ ਬਹੁਤ ਸਮਝਾ ਸਮਝਾ ਕੇ, ਸਾਰੀਆਂ ਡਿਟੇਲਸ ਦੇ ਕੇ ਹੁਣ ਅੰਤ ਨਿਚੋੜ ਤੇ ਪਹੁੰਚਿਆ ਨਾ, ਤੇ ਫਿਰ ਜਿਵੇਂ ਉਹਨੂੰ ਬੰਦੇ ਨੂੰ ਝੰਜੋੜ ਕੇ ਕਹਿੰਦਾ ਵੀ ਹੁਣ ਸੁਣ ਲੈ, ਇਹ ਇਹ ਦੇਖ ਸਮਾਂ ਲੰਘੀ ਜਾ ਰਿਹਾ ਈ।
ਪਲੀਜ਼।
ਸੋ ਇਸ ਸੈਕਿੰਡ ਲਾਸਟ ਪਦੇ ਦੇ ਵਿੱਚ ਵੀ ਜਦੋਂ ਖੱਖੇ ਅੱਖਰ ਤੋਂ ਗੱਲ ਕੀਤੀ, ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜੂ ਨਾ ਚੇਤੇ। ਜੇ ਅਸੀਂ ਇਹਨੂੰ ਥੋੜਾ ਜਿਹਾ ਇਦਾਂ ਕਰਕੇ ਪੜਾਂਗੇ ਤਾਂ ਉਹ ਲੱਗੇਗਾ ਵੀ ਜਿਵੇਂ ਗੱਲ ਮੈਨੂੰ ਹੀ ਕਹੀ ਗਈ ਹੈ ਵੀ ਦੇਖ, ਹਰ ਰੋਜ਼ ਤੂੰ ਕਿੰਨੇ ਸਾਹ ਲੈ ਰਿਹਾ ਔਰ ਹਰ ਜਿਹੜਾ ਸਵਾਸ ਤੂੰ ਲੈ ਰਿਹਾ ਉਹ ਨਿਕਲ ਗਿਆ, ਮੁੜ ਕੇ ਕੰਮ ਨਹੀਂ ਆ, ਮੁੜ ਕੇ ਨਹੀਂ ਆਣਾ ਉਹਨੇ ਵਾਪਸ, ਉਹ ਖਤਮ ਹੋ ਗਿਆ। ਇਦਾਂ ਹੀ ਹੌਲੀ ਹੌਲੀ ਇਹ ਸਾਰਾ ਜੀਵਨ ਜਿੰਨਾ ਤੂੰ ਜੀ ਲਿਆ ਤੇ ਅੱਗੋਂ ਦਾ ਪਤਾ ਕੋਈ ਨਹੀਂ, ਲੰਘਾ ਦਿੱਤਾ ਹੀ, ਤੇ ਤੈਨੂੰ ਹਜੇ ਵੀ ਉਹ ਮਾਲਕ ਚੇਤੇ ਨਹੀਂ ਆਂਦਾ, ਹਜੇ ਵੀ ਤੂੰ ਉਹਨੂੰ ਚੇਤੇ ਨਹੀਂ ਕਰਦਾ, ਹਜੇ ਵੀ ਮੇਰੀ ਮੇਰੀ ਕਰਤੇ ਜਨਮ ਗਇਓ ਹੀ ਤੇ ਤਲ ਤੇ ਜਿੰਦਾ ਪਿਆ। ਕਦੀ ਸੋਚਿਆ ਮੇਰੇ ਮਨ ਕਿ ਤੇਰਾ ਹਰ ਇੱਕ ਜਾਣ ਵਾਲਾ ਸੁਆ ਸਵਾਸ ਜਿਹੜਾ ਉਹ ਮੁੱਕ ਰਿਹਾ। ਔਰ ਇਹ ਦੋਨਾਂ ਪੱਧਰ ਤੇ ਹੀ, ਜਿਵੇਂ ਆਪਾਂ ਅੱਗੇ ਵੀ ਕਈ ਵਾਰ ਗੱਲ ਕਰਦੇ ਹਾਂ ਕਿ ਸਰੀਰਕ ਤਲ ਤੇ ਵੀ ਤੇ ਅਧਿਆਤਮਿਕ ਤਲ ਤੇ ਵੀ, ਮਾਨਸਿਕ ਪੱਧਰ ਤੇ, ਜਦੋਂ ਮੈਂ ਮਾਇਆ ਦੇ ਵਿੱਚ ਗਲਤਾਨ ਹੋ ਕੇ ਮਾਇਆ ਦੇ ਅਧੀਨ ਜ਼ਿੰਦਗੀ ਜੀ ਰਿਹਾ ਵਾਂ, ਤਾਂ ਉੱਥੇ ਵੀ ਮੈਂ ਗੁਰੂ ਵਾਲੇ ਸਵਾਸਾਂ ਤੋਂ ਵਿਹੂਣਾ ਹੋਈ ਜਾਂਦਾ ਖਾਲੀ, ਕਿਉਂਕਿ ਪ੍ਰਭਾਵ ਹੁੰਦਾ ਆਈ ਜਾ ਰਿਹਾ। ਉੱਥੇ ਵੀ ਕਿਉਂਕਿ ਮੈਂ ਮਾਲਕ ਨੂੰ ਚੇਤੇ ਨਹੀਂ ਕਰ ਪਾ ਰਿਹਾ ਤੇ ਹਰ ਬਿਸਰਤ ਤੇਰੇ ਗੁਣ ਗਲਿਆ, ਉਹ ਵੀ ਵਾਪਰ ਰਿਹਾ ਮੇਰੇ ਨਾਲ, ਹਰ ਪਲ ਹੋ ਰਿਹਾ। ਔਰ ਇਦਾਂ ਹੀ ਮੇਰਾ ਸਾਰਾ ਜੀਵਨ ਜਿਹੜਾ ਹੈ ਨਾ, ਇਹ ਤ੍ਰੈਗੁਣੀ ਮਾਇਆ ਦੇ ਵਿੱਚ ਗਲਤਾਨ ਹੋ ਰਿਹਾ। ਇਸੇ ਨੂੰ ਹੀ ਸਤਿਗੁਰ ਪਾਤਸ਼ਾਹ ਨੇ ਇੱਕ ਸ਼ਬਦ ਦੇ ਵਿੱਚ ਜਦੋਂ ਗੱਲ ਕੀਤੀ, ਉੱਥੇ ਇੱਕ ਪਦੇ 'ਚ ਕਹਿੰਦੇ ਨੇ, ਸਾਕਤ ਮਾਇਆ ਕੋ ਬਹੁ ਧਾਵੈ, ਨਾਮ ਵਿਸਾਰ ਕਹਾਂ ਸੁਖ ਪਾਵੈ।
ਤ੍ਰਿਉ ਗੁਣ ਅੰਤਰ ਖਪੈ ਖਪਾਵੈ, ਨਾਹੀ ਪਾਰ ਉਤਾਰਾ ਹੈ। ਕਿ ਰੱਬ ਤੋਂ ਟੁੱਟਿਆ ਹੋਇਆ ਮਨ ਉਹ ਸਿਰਫ ਮਾਇਆ ਨੂੰ ਹੀ ਲੋਚਦਾ ਹੈ, ਸਾਰੀ ਉਮਰ ਮਾਇਆ ਪਿੱਛੇ ਭੱਜਦਾ ਹੈ। ਮਾਇਆ ਯਾਨੀ ਜਿੱਥੇ ਰੱਬ ਨਹੀਂ, ਰੱਬ ਤੋਂ ਇਲਾਵਾ ਸਾਰਾ ਕੁਝ ਮਾਇਆ ਬਣ ਜਾਂਦੀ ਹੈ। ਫਿਰ ਉਹ ਭਾਵੇਂ ਧੀਆਂ ਪੁੱਤਰ ਹੈ, ਭਾਵੇਂ ਧਨ ਦੌਲਤ ਹੈ, ਭਾਵੇਂ ਐਸ਼ੋ ਇਸ਼ਰਤ ਹੈ, ਪਰ ਇਹੀ ਸਾਰਾ ਕੁਝ ਮਾਇਆ ਨਹੀਂ ਵੀ ਹੋ ਸਕਦੀ ਜੇ ਮੈਨੂੰ ਰੱਬ ਚੇਤੇ ਰਵੇ, ਤਾਂ ਫਿਰ ਇਹ ਸਾਰਾ ਕੁਝ ਪਵਿੱਤਰ ਹੈ, ਬਹੁਤ ਸੋਹਣਾ ਹੈ, ਬੜਾ ਚੰਗਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਵੀ ਦੇਖ, ਇਹ ਸਾਰਾ ਤੇਰਾ ਜਿਹੜਾ ਜਿੰਨਾ ਤੂੰ ਕੁਝ ਇਕੱਠਾ ਕੀਤਾ ਸੀਗਾ ਨਾ, ਸਵਾਸਾਂ ਰੂਪੀ ਪੂੰਜੀ ਵੀ ਤੇ ਮਾਇਕ ਤਲ ਤੇ ਵੀ ਜੋ ਕੁਝ ਇਕੱਠਾ ਕਰ ਰਿਹਾ, ਇਕੱਠਾ ਕਰ ਕਰਕੇ ਇਹਦੇ ਵਿੱਚ ਜਿਹੜਾ ਨਾ ਤੂੰ ਖੁਆਰ ਹੀ ਹੋ ਰਿਹਾ, ਤੇ ਖੁਆਰ ਹੁੰਦੇ ਕਈ ਜੀ ਨਿਕਲ ਗਏ। ਬਾਹਰੀ ਤੌਰ ਤੇ ਦੇਖੀਏ ਤਾਂ ਸਾਰੀ ਆਲੇ ਦੁਆਲੇ ਸਮਾਜਿਕ ਪੱਧਰ ਤੇ ਦੇਖੀਏ ਤੇ ਬੰਦਾ ਸਾਰੀ ਉਮਰ ਇਸੇ ਜੁਗਾੜ ਦੇ ਵਿੱਚ ਹੀ ਸਾਰੀ ਜ਼ਿੰਦਗੀ ਕੱਢ ਦਿੰਦਾ। ਮੈਂ ਇਹ ਕਮਾਈ ਕਰ ਲਾਂ, ਮੈਂ ਉਹ ਕਰ ਲਾਂ, ਮੈਂ ਇੰਨੀ ਇਕੱਠੀ ਕਰ ਲਾਂ, ਕੱਲ ਨੂੰ ਮੇਰੇ ਬੱਚਿਆਂ ਦੇ ਕੰਮ ਆਏਗੀ, ਉਹਨਾਂ ਲਈ ਮੈਂ ਇੱਕ ਘਰ ਹੈ ਹੁਣ ਦੋ ਘਰ ਬਣਾ ਦੇਵਾਂ, ਹੁਣ ਇਹ ਬਿਜ਼ਨਸ ਇੰਨਾ ਹੈ ਇਹਨੂੰ ਹੋਰ ਵਧਾ ਦੇਵਾਂ। ਸਾਰੀ ਉਮਰ ਇਸੇ 'ਚ ਹੀ ਭੱਜਾ ਰਿਹਾ। ਮੈਂ ਬੜੀ ਵਾਰ ਆਪਾਂ ਨਾ ਗੱਲ ਕਰਦੇ ਹਾਂ ਤੇ ਫਿਰ ਕਈ ਵਾਰ ਨਾ ਬੱਚਿਆਂ ਦੇ ਮਨ 'ਚ ਸਵਾਲ ਖੜਾ ਹੋ ਜਾਂਦਾ, ਫਿਰ ਮਿਹਨਤ ਨਾ ਕਰੀਏ, ਕਾਰੋਬਾਰ ਨੂੰ ਨਾ ਵਧਾਈਏ, ਕਿੰਨੇ ਰੋਕਿਆ? ਵਧਾਓ, ਪਰ ਰੱਬ ਨੂੰ ਤੇ ਨਾ ਨਾ ਭੁੱਲੋ। ਫਿਰ ਤੁਸੀਂ ਕਹਿੰਦੇ ਹੋ ਵੀ ਨਹੀਂ, ਹੁਣ ਜ਼ਿੰਮੇਵਾਰੀਆਂ ਹੀ ਇੰਨੀਆਂ ਨੇ, ਹੁਣ ਕੰਮ ਦਾ ਖਲਾਰਾ ਹੀ ਇੰਨਾ ਕਿ ਮੇਰੇ ਕੋਲ ਧਰਮ ਕਰਮ ਲਈ ਕੋਈ ਟਾਈਮ ਹੀ ਨਹੀਂ ਹੈਗਾ। ਫਿਰ ਉਹ ਗੱਲ ਗਲਤ ਚਲੀ ਜਾਂਦੀ ਹੈ। ਮੈਂ ਜਿਵੇਂ ਜਿਹਨੂੰ ਅਸੀਂ ਜਦੋਂ ਪਰਸਨੈਲਿਟੀ ਡਿਵੈਲਪਮੈਂਟ ਦੇ ਪੱਧਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਸਭ ਤੋਂ ਵੱਡੀ ਗੱਲ ਕਰਦੇ ਹਾਂ ਟਾਈਮ ਮੈਨੇਜਮੈਂਟ। ਜੇ ਮੈਨੂੰ ਜ਼ਿੰਦਗੀ ਦੇ ਟਾਈਮ ਨੂੰ ਮੈਨੇਜ ਕਰਨ ਦੀ ਜਾਂਚ ਨਹੀਂ ਨਾ ਆਈ ਤੇ ਨਾ ਮੈਂ ਘਰ 'ਚ ਪੂਰਾ ਪੈਣਾ, ਨਾ ਸਮਾਜ 'ਚ ਪਿਆ ਪੂਰਾ ਪੈਣਾ, ਦੋਨੋਂ ਪਾਸੇ ਹੀ ਮੇਰੀ ਗਾਤੀ ਹੋਣੀ। ਤਾਂ ਇਸੇ ਲਈ ਸਤਿਗੁਰ ਪਾਤਸ਼ਾਹ ਕਹਿੰਦੇ ਕਿ ਇਹ ਇਹ ਏਦਾਂ ਤੂੰ ਮਾਇਆ ਦੇ ਵਿੱਚ ਖਚਤ ਹੀ ਹੋ ਰਿਹਾ। ਜਿਹਨੂੰ ਫਰੀਦ ਸਾਹਿਬ ਨੇ ਕਿਹਾ ਕਿ ਫਰੀਦਾ ਤਨ ਸੁੱਕਾ ਪਿੰਜਰ ਤੀਆਂ, ਤਲੀਆਂ ਖੁੰਡੇ ਕਾਗ, ਅਜੇ ਸੋ ਰੱਬ ਨਾ ਬੋੜਿਓ ਦੇਖ ਬੰਦੇ ਕੇ ਭਾਗ। ਵੀ ਹਜੇ ਵੀ ਇਹਨੂੰ ਸੁਰਤ ਨਹੀਂ ਆਈ ਰੱਬ ਦੀ, ਵੀ ਹੁਣ ਮਰਨ ਕਿਨਾਰੇ ਪਿਆ ਹੋਇਆ ਤੇ ਤਾਂ ਵੀ ਇਹਨੂੰ ਜਿਹੜਾ ਹੈ ਨਾ ਧੀਆਂ ਪੁੱਤ ਧਨ ਦੌਲਤ ਬੈਂਕ ਬੈਲੈਂਸ ਇੱਧਰ ਦੀ ਸੋਚ ਦੀ ਕੰਮ ਕਰਦੀ ਏ, ਇਹਦੇ ਅੰਦਰ ਗੁਣਾਂ ਵਾਲੀ ਸੋਚ ਕੰਮ ਹੀ ਨਹੀਂ ਕਰਦੀ।
ਅਜੇ ਉਸ ਪਾਸੇ ਤੁਰਦਾ ਹੀ ਨਹੀਂ ਹੈ। ਕਾਰਨ ਕੀ ਹੈ? ਕਿਉਂਕਿ ਇਹਨੇ ਜੀਵਨ ਵਿੱਚ ਗੁਰੂ ਵਾਲੇ ਉਪਦੇਸ਼ ਨੂੰ ਕਮਾਇਆ ਹੀ ਨਹੀਂ। ਪਰ ਓੰਕਾਰ ਬਾਣੀ ਦਾ ਇੱਕ ਪਦਾ ਹੈ ਜਿੱਥੇ ਸਤਿਗੁਰ ਪਾਤਸ਼ਾਹ ਖੱਖੇ ਅੱਖਰ ਤੋਂ ਹੀ ਉੱਥੇ ਵੀ ਗੱਲ ਕਰਦੇ। ਉੱਥੇ ਕਹਿੰਦੇ ਖੱਖਾ ਖਿਮਾ ਵਿਹੂਣੇ ਖੱਪ ਗਏ, ਖੂਹਣ ਲੱਖ ਖੂਹਣ ਲੱਖ ਅਸੰਖ, ਹਾਂ, ਲੱਖ ਅਸੰਖ ਵੀ ਹਾਂ, ਅਨੇਕਾਂ ਹੀ, ਗਿਣਤੀ ਨਹੀਂ ਹੈ, ਸਾਰੇ ਹੀ ਉਹ ਮੁਕਤਾ ਅੱਖਰ ਨੇ ਉੱਥੇ ਵੀ, ਪਤਾ ਨਹੀਂ ਲੱਖਾਂ ਅਸੰਖਾਂ ਬੰਦੇ, ਕਿਉਂਕਿ ਆਪਣੇ ਮਨ ਨੂੰ ਖੋਜਿਆ ਹੀ ਨਹੀਂ। ਬੰਦੇ ਖੋਜ ਦਿਲ ਹਰ ਰੋਜ਼ ਜਿਹੜਾ ਕਰਨਾ ਸੀ ਉਹ ਕੀਤਾ ਹੀ ਨਹੀਂ। ਜੇ ਉਹ ਕਰਦੇ ਤਾਂ ਸਮਝ ਆਂਦੀ ਨਾ ਵੀ ਇਹ ਖਿਰ ਰਹੇ ਨੇ, ਖਪਤ ਹੋ ਰਹੇ ਨੇ, ਖਰਚ ਹੋ ਰਹੇ ਮੇਰੇ ਸਵਾਸ, ਹਰ ਰੋਜ਼ ਮੇਰੀ ਜ਼ਿੰਦਗੀ ਦਾ ਇੱਕ ਦਿਨ ਘਟ ਰਿਹਾ, ਹਰ ਰੋਜ਼ ਮੈਂ ਜਿਹੜਾ ਹੈ ਨਾ ਉਹ ਉਲਟੀ ਗਿਣਤੀ 'ਚ ਚੱਲਦਾ ਪਿਆ ਵਾਂ, ਪਤਾ ਨਹੀਂ ਅਗਲਾ ਸਵਾਸ ਆਣਾ ਵੀ ਹੈ ਕਿ ਨਹੀਂ ਆਣਾ, ਤਾਂ ਮੈਂ ਕੁਝ ਪ੍ਰੋਡਕਟਿਵ, ਕੋਈ ਕੰਸਟਰਕਟਿਵ ਕਰ ਲਵਾਂ। ਹੁਣ ਬਹੁਤ ਵਾਰ ਹੁੰਦਾ ਜਿੰਨੇ ਜਿੰਨੇ ਮੈਨੂੰ ਲੱਗਦਾ ਸਾਡੀ ਉਮਰ ਤੱਕ ਆਂਦੇ ਆਂਦੇ ਤੱਕ ਤਕਰੀਬਨ ਨੱਬੇ ਪਰਸੈਂਟ ਤੱਕ ਸਾਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਾ ਉਹ ਪੂਰੀਆਂ ਹੋ ਜਾਂਦੀਆਂ, ਪਰ ਫਿਰ ਵੀ ਅਸੀਂ ਉੱਥੇ ਹੀ ਉਲਝੇ ਹੋਏ ਹਾਂ। ਔਰ ਇਹ ਉਲਝਾ ਐਸਾ ਹੈ ਜਿਹਦੇ ਚੋਂ ਕਦੀ ਬਾਹਰ ਨਹੀਂ ਨਿਕਲਿਆ ਜਾਂਦਾ, ਕਦੀ ਇਹਦੇ ਤੋਂ ਛੁੱਟ ਨਹੀਂ ਪਾਵਾਂਗੇ। ਤਾਂ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਗਣਤ ਨਾ ਆਵੇ ਕਿਆ ਗਣੀ, ਤੇ ਮੈਂ ਇਹ ਗਿਣੇ ਨਹੀਂ ਜਾ ਸਕਦਾ, ਕਿਉਂ ਗਣੀ? ਖਪ ਖਪ ਹੋਏ ਬਸੰਤ, ਵੀ ਏਦਾਂ ਹੀ ਖਪਦੇ ਹੀ ਮਰ ਜਾਣਾ। ਜੇ ਤੈਨੂੰ ਖਿਮਾ ਕਰਨੀ ਨਹੀਂ ਆਈ, ਹੁਣ ਉੱਥੇ ਸਿਰਫ ਭਾਵੇਂ ਅੱਖਰ ਖਿਮਾ ਵਰਤਿਆ, ਪਰ ਗੱਲ ਉਹ ਸਾਰੇ ਦੀ ਹੈ, ਸਾਰੀ ਸਾਰੇ ਗੁਣਾਂ ਦੀ। ਉੱਥੇ ਦਇਆ ਵੀ ਹੈ, ਉੱਥੇ ਪਿਆਰ ਵੀ ਹੈ, ਉੱਥੇ ਸੱਚ ਵੀ ਹੈ, ਉੱਥੇ ਧਰਮ ਵੀ ਹੈ। ਜੇ ਇਹ ਗੱਲਾਂ ਪੱਲੇ ਨਹੀਂ, ਕਿਉਂ ਨਹੀਂ ਹੈ? ਕਿਉਂਕਿ ਖਸਮ ਪਛਾਣੇ ਆਪਣਾ ਕੀਤਾ ਨਹੀਂ ਹੈ। ਕਹਿੰਦੇ ਜੇ ਤੂੰ ਖਸਮ ਨੂੰ ਪਛਾਣ ਲਿਆ ਹੁੰਦਾ, ਖਸਮ ਪਛਾਣੇ ਆਪਣਾ ਖੂਲੈ, ਫਿਰ ਤੂੰ ਖੁੱਲ ਜਾਣਾ ਸੀ, ਫਿਰ ਤੇਰਾ ਦਾਇਰਾ ਵੱਡਾ ਹੋ ਜਾਣਾ ਸੀ, ਫਿਰ ਤੂੰ ਆਪਣੀ ਗਲਵਕੜੀ 'ਚ ਸਾਰਿਆਂ ਨੂੰ ਲੈ ਲੈਣਾ ਸੀਗਾ। ਫਿਰ ਜਿਹੜਾ ਤੂੰ ਰੋਜ਼ ਪੜ੍ਹਦਾ ਸੀ ਨਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੈਨੂੰ ਭਲਾ ਕਰਨ ਦੀ ਜਾਚ ਆ ਜਾਣੀ ਸੀ। ਖੁੱਲ ਖੁੱਲ ਜਦੋਂ ਬੰਦਾ ਆਪਣੇ ਦਾਇਰੇ ਨੂੰ ਵਿਸ਼ਾਲ ਕਰ ਲੈਂਦਾ ਨਾ, ਫਿਰ ਉਹਦੇ ਜੀਵਨ ਦੇ ਵਿੱਚ ਰੈਸਟ੍ਰਿਕਸ਼ਨਸ ਨਹੀਂ ਰਹਿ ਜਾਂਦੇ, ਰੁਕਾਵਟਾਂ ਨਹੀਂ ਰਹਿ ਜਾਂਦੀਆਂ। ਪਰ ਬੰਦਾ ਜਿਹੜਾ ਹੈ ਨਾ, ਉਹਨੂੰ ਇਹ ਸੋਚ ਹੀ ਨਹੀਂ ਆਉਂਦੀ ਕਿ ਮੇਰਾ ਜੀਵਨ ਜਿਹੜਾ ਹੈ ਨਾ ਉਹ ਹਰ ਪਲ ਘਟਦਾ ਪਿਆ।
ਫੂਟੇ ਘਟ ਜਿਉ ਪਾਣੀ। ਹਰ ਪਲ ਇਹ ਜਿਵੇਂ ਤਰੇੜਿਆ ਹੋਇਆ ਘੜਾ ਹੋ ਘੜਾ ਹੋਵੇ ਤੇ ਉਹਦੇ ਚ ਬੂੰਦ ਬੂੰਦ ਕਰਕੇ ਪਾਣੀ ਸਿੰਮੀ ਜਾ ਰਿਹਾ, ਪਰ ਅੰਤ ਨੂੰ ਇੱਕ ਦਿਨ ਤਾਂ ਉਹਨੇ ਮੁੱਕ ਜਾਣਾ ਨਾ, ਪਾਣੀ ਨੇ ਉਹ ਕਿਰ ਜਾਣਾ। ਪਰ ਸਾਨੂੰ ਇੰਜ ਲੱਗਦਾ ਹੈ ਕਿ ਅਸੀਂ ਜਿਹੜਾ ਆਪਣੇ ਜੀਵਨ ਦਾ ਦਾਇਰਾ ਬਣਾਇਆ ਹੋਇਆ ਨਾ, ਇਹ ਸਦੀਵੀ ਹੈ, ਇਹਨੇ ਕਦੀ ਨਹੀਂ ਜਿਹੜਾ ਨਾ ਉਹ ਖਤਮ ਹੋਣਾ। ਸਾਨੂੰ ਆਪਣੀ ਜ਼ਿੰਦਗੀ ਦਾ ਮਕਸਦ ਹੀ ਨਹੀਂ ਚੇਤੇ, ਜਿਹਨੂੰ ਬਾਣੀ ਸਾਨੂੰ ਬਾਰ-ਬਾਰ, ਚਾਹੇ ਉਹ ਜਦੋਂ ਕਹਿੰਦੀ ਹੈ ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ ਨਾ, ਜੇ ਤੂੰ ਚੇਤੇ ਤਾਂ ਕਰ, ਰਾਮ ਨਾਮ ਸਿਮਰਨ ਬਿਨ ਡੂਬਤੇ ਅਧਿਕਾਈ, ਵੀ ਦੇਖ ਲੈ ਡੁੱਬ ਜਾਏਗਾ। ਜਿਹਨੂੰ ਬਾਣੀ ਨੇ ਕਿਹਾ ਰਾਮ ਸਿਮਰ ਰਾਮ ਸਿਮਰ ਇਹੋ ਇਹਾ ਤੇਰਾ ਕਾਜ ਰੇ, ਵੀ ਤੇਰਾ ਕੰਮ ਹੀ ਇਹੀ ਹੈ, ਤੈਨੂੰ ਚੇਤੇ, ਤੂੰ ਉਹਨੂੰ ਚੇਤੇ ਕਰਨਾ। ਤੂੰ ਕਿੱਥੇ ਲੱਗਾ ਹੋਇਆ? ਤੂੰ ਸਿਰਫ ਤੇ ਸਿਰਫ ਹੁਣ ਉਹ ਜ਼ਿੰਮੇਵਾਰੀਆਂ ਤੇ ਜ਼ਿੰਮੇਵਾਰੀਆਂ ਦੇ ਵਿੱਚ ਸਿਰਫ ਗਲਤਾਨ ਹੋ ਜਾਣਾ, ਉਹ ਦੋ ਅਲੱਗ-ਅਲੱਗ ਗੱਲਾਂ ਹੈ। ਸਾਨੂੰ ਉਹਦੀ ਵਿਚਲੀ ਲਾਈਨ ਜਿਹੜੀ ਹੈ ਨਾ, ਉਹ ਡਰਾ ਕਰਨੀ ਨਹੀਂ ਆਉਂਦੀ। ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਸਾਡਾ ਉਲਾਰ ਜਿਹੜਾ ਹੈ ਉਹ ਜ਼ਿੰਮੇਵਾਰੀ ਦੇ ਪਰਦੇ ਦੇ ਅਧੀਨ ਦੂਜੇ ਪਾਸੇ ਹੋ ਜਾਂਦਾ ਤੇ ਸਾਨੂੰ ਉਸ ਤੋਂ ਬਾਹਰ ਕੁਝ ਨਜ਼ਰ ਹੀ ਨਹੀਂ ਆਉਂਦਾ। ਤੇ ਅਸੀਂ ਜਿਹਨੂੰ ਸਤਿਗੁਰ ਪਾਤਸ਼ਾਹ ਕਹਿੰਦੇ, ਬਨਿਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨਮੈ ਕਛ ਨਾਹੀ ਤੇਰੋ ਕਾਲ ਅਵਧ ਆਈ। ਦੱਸ ਇਹਦੇ ਚੋਂ ਹੁਣ ਦੁਨਿਆਵੀ ਪੱਧਰ ਤੇ ਇਹ ਸਾਰਾ ਕੁਝ ਚਾਹੀਦਾ ਹੈ, ਮਾਤਾ ਪਿਤਾ ਵੀ ਜ਼ਰੂਰੀ ਨੇ, ਭੈਣ ਭਰਾ ਵੀ ਜ਼ਰੂਰੀ ਹੈ, ਸਾਥੀ ਵੀ ਜ਼ਰੂਰੀ ਹੈ, ਬੱਚੇ ਵੀ ਜ਼ਰੂਰੀ ਨੇ, ਪਰ ਜਦੋਂ ਮੇਰੇ ਅਧਿਆਤਮਕ ਮਨ ਦੇ ਪੱਧਰ ਦੀ ਗੱਲ ਆਣੀ ਹੈ ਨਾ, ਉੱਥੇ ਇਹਨਾਂ ਚੋਂ ਕਿਸੇ ਨੇ ਨਹੀਂ ਸਹਾਈ ਹੋਣਾ, ਉੱਥੋਂ ਇਹਨਾਂ ਚੋਂ ਮੈਨੂੰ ਕੋਈ ਨਹੀਂ ਬਚਾ ਸਕਦਾ। ਉੱਥੇ ਤਾਂ ਸਤਿਗੁਰ ਪਾਤਸ਼ਾਹ ਫਿਰ ਕਹਿੰਦੇ ਨੇ ਵੀ ਬਹੁ ਪਰਪੰਚ ਕਰ ਪਰਧਨ ਲਿਆਵੇ, ਸੁਤ ਦਾਰਾ ਪੇ ਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਬੇਰਾ ਤੇਰੇ ਜੀ ਪੈ ਲੀਜੇ। ਨਬੇੜਾ ਤੈਨੂੰ ਦੇਣਾ ਪੈਣਾ, ਹਿਸਾਬ ਕਿਤਾਬ ਤੇਰਾ ਹੋਣਾ, ਪਰ ਤੂੰ ਜਿਹੜਾ ਹੈ ਨਾ ਸਿਰਫ ਇਹਨਾਂ ਦੇ ਅਧੀਨ ਜਦੋਂ ਜਿਹੜਾ ਅਨਐਥੀਕਲ ਨੋਰਮਸ ਵਿੱਚ ਜ਼ਿੰਦਗੀ ਜੀ ਰਿਹਾ, ਉੱਥੇ ਉਹ ਕੁਝ ਵੀ ਹੋ ਸਕਦਾ ਹੈ ਨਾ। ਸਿਰਫ ਕਮਾਈ ਦੀ ਗੱਲ ਨਹੀਂ ਹੈ ਨਾ, ਕਿਉਂਕਿ ਕਮਾਈ ਇੱਕ ਇੱਕ ਪੱਖ ਹੈ, ਉਸ ਤੋਂ ਇਲਾਵਾ ਜ਼ਿੰਦਗੀ ਜੀਣ ਦਾ ਪੂਰਾ ਢੰਗ, ਜਿੱਥੇ ਮੈਂ ਸਿਰਫ ਆਪਣੇ ਬੱਚਿਆਂ ਦੇ ਲਈ ਦੂਜੇ ਦੇ ਬੱਚਿਆਂ ਨੂੰ ਥੱਲੇ ਕੀਤਾ ਜਾਂ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ, ਜਿੱਥੇ ਘਰ ਪਰਿਵਾਰ 'ਚ ਵਿਚਰਦੇ ਹੋਏ ਆਪਣੇ ਸਾਥੀ ਆਪਣੇ ਬਰਾਬਰ ਦਿਆਂ ਨਾਲ ਉੱਥੇ ਮੈਂ ਕਿਤੇ ਚਲਾਕੀ ਵਰਤੀ। ਇਹ ਛੋਟੀਆਂ ਛੋਟੀਆਂ ਚੀਜ਼ਾਂ 'ਚ ਮੈਨੂੰ ਦੇਖਣਾ ਪਏਗਾ, ਕਿਉਂਕਿ ਅਸੀਂ ਜਦੋਂ ਇਹਨੂੰ ਬਾਹਰੀ ਪੱਧਰ ਤੇ ਦੇਖਦੇ ਹਾਂ ਨਾ, ਤੇ ਸਾਨੂੰ ਲੱਗਦਾ ਮੈਂ ਤਾਂ ਕਦੀ ਕਿਸੇ ਨਾਲ ਬੇਈਮਾਨੀ ਕੀਤੀ ਨਹੀਂ, ਪਰ ਜਦੋਂ ਕਿਸੇ ਦਾ ਮੈਂ ਹੱਕ ਨਹੀਂ ਬਣਦਾ, ਮਾਣ ਤਾਨ ਨਹੀਂ ਦੇ ਰਿਹਾ, ਘਰ 'ਚ ਵੱਡਿਆਂ ਦੀ ਰਿਸਪੈਕਟ ਨਹੀਂ ਕਰ ਰਿਹਾ, ਘਰ ਵਿੱਚ ਜਿਹੜੀ ਮੇਰੀ ਜ਼ਿੰਮੇਵਾਰੀ ਮੈਂ ਨਹੀਂ ਨਿਭਾ ਰਿਹਾ, ਤਾਂ ਫਿਰ ਇਹ ਬੇਈਮਾਨੀ ਨਹੀਂ ਹੈ? ਆਪਣੇ ਕੰਮ ਪ੍ਰਤੀ ਬੇਈਮਾਨੀ। ਜਦੋਂ ਮੈਂ ਬੀਇੰਗ ਅ ਡਾਟਰ ਇਨ ਲਾਅ ਜਾਂ ਬੀਇੰਗ ਅ ਮਦਰ ਜਿਹੜੀਆਂ ਮੇਰੀਆਂ ਰਿਸਪੌਂਸਿਬਿਲਿਟੀਆਂ ਨੇ, ਜੇ ਮੈਂ ਉਹਨੂੰ ਨਹੀਂ ਪੂਰੇ ਕਰ ਰਹੀ, ਉਹ ਤੋਂ ਕੰਨੀ ਕਤਰਾ ਰਹੀ ਹਾਂ, ਤਾਂ ਮੈਂ ਬੇਈਮਾਨ ਹਾਂ। ਬੇਈਮਾਨੀ ਸਿਰਫ ਵਰਕ ਪਲੇਸ ਤੇ ਹੀ ਨਹੀਂ ਹੁੰਦੀ, ਬੇਈਮਾਨੀ ਹਰ ਲੈਵਲ ਤੇ ਹੋ ਸਕਦੀ ਹੈ। ਗੁਰੂ ਪ੍ਰਤੀ ਨਹੀਂ ਅਸੀਂ ਬੇਈਮਾਨ ਹੋ ਜਾਂਦੇ? ਜਦੋਂ ਮੈਂ ਨਿਤਨੇਮ ਚ ਜਿਹੜਾ ਘਾਟਾ ਪਾਨਾ ਵਾਂ, ਜਦੋਂ ਮੈਂ ਗੁਰੂ ਨੇ ਕਿਹਾ ਕਿ ਮੈਂ ਜਿਹੜਾ ਗੁਰੂ ਦੀ ਗੱਲ ਨੂੰ ਸਮਝਣਾ ਵੀ ਹੈ, ਸਿੱਖਣਾ ਵੀ ਹੈ ਤੇ ਜੀਣਾ ਵੀ ਹੈ, ਤੇ ਮੈਂ ਕਹਿੰਦਾ ਨਹੀਂ ਜੀ, ਪਰ ਬਾਕੀ ਕੰਮ ਵੀ ਜ਼ਰੂਰੀ ਹੈ, ਸਮਾਂ ਨਹੀਂ ਹੁੰਦਾ। ਤਾਂ ਮੈਂ ਕੱਲ੍ਹ ਹੀ ਭੈਣਾਂ ਨਾਲ ਇੱਕ ਕਲਾਸ ਸੀ, ਮੈਂ ਕਿਹਾ ਜੇ ਕਿਤੇ ਕਿਸੇ ਨੂੰ ਕਹਿ ਦੋ ਨਾ ਵੀ ਅੱਜ ਗੱਪਸ਼ਪ ਕਰਨੀ ਹੈ ਤਾਂ ਭਾਵੇਂ ਤਿੰਨ ਘੰਟੇ ਬਿਠਾ ਲਓ, ਤੇ ਜੇ ਕਿਤੇ ਕਹਿ ਦੋ ਨਾ ਵੀ ਅੱਜ ਕਥਾ ਇੱਕ ਘੰਟਾ ਕਰਨੀ ਹੈ, ਤਾਂ ਇੱਕ ਘੰਟਾ ਜ਼ਿਆਦਾ ਨਹੀਂ ਹੈ, ਅੱਧਾ ਕੁ ਘੰਟਾ ਕਰ ਲੈਂਦੇ ਹਾਂ, ਜ਼ਿਆਦਾ ਹੋ ਜਾਏਗਾ। ਮਤਲਬ ਅਸੀਂ ਚੰਗੀ ਗੱਲ ਨਹੀਂ ਸੁਣ ਸਕਦੇ। ਓਦਾਂ ਗੱਲਾਂ ਜਿੰਨੀਆਂ ਮਰਜ਼ੀ, ਚਾਹੇ ਉਹ ਫੈਸ਼ਨ, ਚਾਹੇ ਠੀਕ ਹੈ, ਮੈਂ ਕਹਿੰਦੀ ਹਾਂ ਅਸੀਂ ਕਿਸੇ ਦੀ ਬੁਰਾਈ ਨਹੀਂ ਕਰਦੇ ਪਏ ਉਹਨਾਂ ਗੱਲਾਂ, ਪਰ ਉੱਥੇ ਕਰਦੇ ਵੀ ਕੀ ਪਏ ਆ? ਉੱਥੇ ਫਿਰ ਅਸੀਂ ਡਿਸਕਸ ਕਰਦੇ ਹਾਂ ਵੀ ਕਿਹੜੇ ਬ੍ਰਾਂਡਸ ਆ ਗਏ ਨੇ, ਕਿਹੜੇ ਕੱਪੜੇ ਵਧੀਆ ਨੇ, ਕਿਹੜਾ ਫੋਨ ਵਧੀਆ ਹੈ, ਕਿਹੜੇ ਪਰਸ ਦਾ ਜ਼ਿਆਦਾ ਬ੍ਰਾਂਡ ਚੱਲ ਰਿਹਾ, ਫਿਰ ਇਹ ਕੁਝ ਹੈ। ਉਹ ਫਿਰ ਫਿਰ ਅੱਜ ਕੱਲ੍ਹ ਮਤਲਬ ਅੱਗੋਂ ਸੁਣਨ ਨੂੰ ਮਿਲਿਆ ਆਪਾਂ ਪਰ ਕਿਸੇ ਦੀ ਥੋੜਾ ਬੁਰਾਈ ਕਰ ਰਹੇ ਹਾਂ, ਤੇ ਇਹਦੇ ਚ ਵੀ ਕੀ ਕੱਢ ਰਹੇ ਹਾਂ? ਇਹਦੇ ਚ ਵੀ ਤਾਂ ਫਿਰ ਘਰਦਿਆਂ ਦੀ ਸੰਗੀ ਚ ਨੂੰਹ ਹੀ ਦੇਵਾਂਗੇ ਵੀ ਹੁਣ ਸਾਨੂੰ ਲੈ ਕੇ ਦੋ, ਇਹਦੇ ਬਿਨਾਂ ਚੱਲਣਾ ਨਹੀਂ ਸਾਡਾ ਕੰਮ। ਨਾ ਉਹਦੇ ਚ ਵੀ ਕੁਝ ਲੱਭਣਾ ਨਹੀਂ ਹੈ, ਕਿਉਂਕਿ ਇੱਕ ਗੱਲ ਚੇਤੇ ਰਵੇ, ਸਾਡੀ ਲੋੜ ਮਾਲਕ ਜੀ ਪੂਰੀ ਕਰਦੇ ਨੇ, ਪਰ ਜਦੋਂ ਲੋੜ ਤੋਂ ਵੱਧ ਵੱਲ ਅਸੀਂ ਤੁਰਦੇ ਹਾਂ ਨਾ, ਉਹ ਚੀਜ਼ਾਂ ਕੋਈ ਵੀ ਹੋਣ, ਉਹ ਖਰਾਬ ਹੀ ਕਰਨਗੀ, ਉਹ ਜੀਵਨ 'ਚ ਕਦੀ ਵਾਧਾ ਨਹੀਂ ਲਿਆ ਸਕਦੀ। ਹੁਣ ਖਾਣਾ ਖਾਣਾ ਮੇਰੇ ਸਰੀਰ ਦੀ ਲੋੜ ਹੈ, ਕਿਉਂਕਿ ਸਰੀਰ ਨੂੰ ਚੱਲਦਾ ਰੱਖਣ ਲਈ ਭੋਜਨ ਲੋੜ ਹੈ, ਪਰ ਮੈਂ ਕਹਾਂ ਵੀ ਮੇਰੇ ਕੋਲ ਤਾਂ ਫਾਈਵ ਸਟਾਰ 'ਚ ਖਾਧੇ ਬਿਨਾਂ ਮੇਰੀ ਤਾਂ ਗੱਡੀ ਨਹੀਂ ਰਿੜਦੀ। ਮੈਂ ਤਾਂ ਜਦੋਂ ਹਫ਼ਤੇ 'ਚ ਮੈਨੂੰ ਦੋ ਵਾਰ ਬਾਹਰ ਖਾਣਾ ਖਵਾਉਣ ਨਾ ਲਿਜਾਓ ਤੇ ਘਰ ਦੀ ਦਾਲ ਸਬਜ਼ੀ ਮੇਰੇ ਅੰਦਰ ਨਹੀਂ ਜਾਂਦੀ, ਤਾਂ ਫਿਰ ਇਹ ਖਰਾਬੀ ਹੈ। ਹੁਣ ਉੱਥੇ ਖਰਾਬੀ ਮਾਨਸਿਕ ਤਲ ਤੇ ਵੀ ਪਏਗੀ, ਖਰਾਬੀ ਸਰੀਰਕ ਤਲ ਤੇ ਵੀ ਪਏਗੀ, ਦੋਨੋਂ ਤਰੀਕਿਆਂ ਨਾਲ ਖਰਾਬੀ ਪਏਗੀ। ਇਹ ਇਹ ਚੀਜ਼ ਇਹ ਕਿੱਥੇ ਲਿਮਿਟ ਲਾਣੀ ਹੈ, ਇਹ ਗੁਰੂ ਦੱਸਦਾ ਹੈ। ਗੁਰੂ ਸਾਨੂੰ ਸਹਿਜ ਦੇ ਵਿੱਚ ਜਿਹੜਾ ਹੈ ਉਹ ਬੜਾ ਬੈਲੈਂਸਡ ਲਾਈਫ ਜੀਣ ਦੀ ਜੁਗਤ ਦਿੰਦਾ ਹੈ। ਇਸੇ ਲਈ ਸਤਿਗੁਰੂ ਜੀ ਬਾਰ-ਬਾਰ ਬਾਣੀ 'ਚ ਸਾਨੂੰ ਚੇਤੇ ਕਰਾਉਂਦੇ ਨੇ ਕਿ ਚੇਤੇ ਰੱਖ, ਤੇਰਾ ਜੀਵਨ ਜਿਹੜਾ ਨਾ ਬੜਾ ਥੋੜ ਚਿਰ ਹੈ, ਬੜੀ ਇੱਕ ਲਿਮਿਟਿਡ ਤੈਨੂੰ ਸਵਾਸਾਂ ਰੂਪੀ ਪੂੰਜੀ ਮਿਲੀ ਹੈ।
ਜਿੱਥੇ ਤੂੰ ਆਪਣੇ ਪਰਿਵਾਰਕ ਸਮਾਜਿਕ ਜ਼ਿੰਮੇਵਾਰੀਆਂ ਨਿਭਾਣੀਆਂ ਨੇ, ਉੱਥੇ ਆਪਣੇ ਮਨ ਨੂੰ ਇਹ ਵੀ ਪੁੱਛ ਕਿ ਤੂੰ ਸਮਾਜ ਦੇ ਵਿੱਚ ਚੰਗਾ ਕੀ ਕੀਤਾ, ਤੂੰ ਭਲੇ ਵਾਲਾ ਕਾਰਜ ਕੀ ਕੀਤਾ, ਤੇਰੀ ਜ਼ਿੰਮੇਵਾਰੀ ਨਹੀਂ ਹੈ? ਗੁਰੂ ਨੇ ਜੀ ਕੇ ਵਿਖਾਈ ਹੈ। ਗੁਰੂ ਨੇ ਸਿਰਫ ਪਰਿਵਾਰਕ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ, ਨਾਲ ਨਾਲ ਸਮਾਜਿਕ ਜ਼ਿੰਮੇਵਾਰੀਆਂ ਵੀ ਨਿਭਾਈਆਂ। ਸਮਾਜ 'ਚ ਜਿੱਥੇ ਜਿੱਥੇ ਲੋੜ ਸੀ ਉੱਥੇ ਬਰਾਬਰ ਤੇ ਖੜੇ ਹੋ ਕੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ, ਲੋਕਾਂ ਦੀ ਲੋੜ ਦੀ ਪੂਰਤੀ ਕੀਤੀ। ਅਸੀਂ ਕੀ ਕੀਤਾ? ਤਾਂ ਇਸੇ ਲਈ ਸਤਿਗੁਰ ਪਾਤਸ਼ਾਹ ਇੱਥੇ ਵੀ ਕਬੀਰ ਸਾਹਿਬ ਜਿਹੜੀ ਗੱਲ ਕਰ ਰਹੇ ਨੇ ਨਾ ਕਿ ਦੇਖ ਤੇਰੇ ਸਵਾਸ ਹਰ ਪਲ ਖਿਰ ਰਹੇ ਨੇ, ਖਤਮ ਹੋ ਰਹੇ ਨੇ, ਖਪਤ ਹੋ ਰਹੇ ਨੇ, ਤੈਨੂੰ ਹਜੇ ਵੀ ਰੱਬ ਨਹੀਂ ਚੇਤੇ। ਕਿਉਂਕਿ ਰੱਬ ਨੂੰ ਚੇਤੇ ਕਰਨਾ ਕਿਤੇ ਥਾਂ ਤੇ ਬਹਿ ਕੇ ਸਿਰਫ ਉਹਦੇ ਨਾਮ ਦਾ ਜਾਪ ਕਰਨਾ ਨਹੀਂ ਹੈ। ਇੰਨੀ ਗੱਲ ਤਾਂ ਆਪਾਂ ਬਹੁਤ ਵਾਰ ਕਰ ਚੁੱਕੇ। ਅਜੇ ਨਾ ਜੇ ਅਜੇ ਅਜੂ ਨਾ ਚੇਤੇ ਦਾ ਮਤਲਬ ਇਹ ਨਹੀਂ ਵੀ ਮੈਨੂੰ ਕੋਈ ਕਵੇ ਵੀ ਹਾਂ ਤੂੰ ਤਾਂ ਵਾਹਿਗੁਰੂ ਵਾਹਿਗੁਰੂ ਹੀ ਨਹੀਂ ਕੀਤਾ, ਤੂੰ ਤਾਂ ਬਹਿ ਕੇ ਕਦੀ ਸਿਮਰਨ ਹੀ ਨਹੀਂ ਕੀਤਾ। ਤੇ ਜੇ ਮੈਂ ਬਹਿ ਕੇ ਚੌਂਕੜਾ ਮਾਰ ਕੇ ਦਿਹਾੜੀ ਦੇ ਕੋਈ ਦੋ ਘੰਟੇ, ਘੰਟਾ, ਚਾਰ ਘੰਟੇ ਜੇ ਮੈਂ ਸਿਮਰਨ ਕਰ ਲਿਆ, ਪਰ ਬਾਕੀ ਦੇ ਜਿਹੜੇ ਘੰਟੇ ਨੇ ਉਹਦੇ 'ਚ ਮੈਂ ਠੱਗੀ ਵੀ ਮਾਰ ਲਈ, ਬੇਈਮਾਨੀ ਵੀ ਕਰ ਲਈ, ਉਹਦੇ 'ਚ ਮੈਂ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਵੀ ਕਰ ਲਈ, ਤਾਂ ਫਿਰ ਮੇਰਾ ਉਹ ਬੈਠ ਕੇ ਸਿਮਰਨ ਕੀਤਾ ਪ੍ਰਵਾਨ ਨਹੀਂ ਹੈ। ਸਿਮਰਨ ਤਾਂ ਮੈਨੂੰ ਅੱਠੇ ਪਹਿਰੀ ਕਰਨਾ ਪਏਗਾ। ਜਦੋਂ ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ ਹੋਏਗਾ। ਜਦੋਂ ਨਾਮਦੇਵ ਜੀ ਵਾਲੀ ਉਹ ਮੈਨੂੰ ਗੱਲ ਸਮਝ ਆਏਗੀ ਕਿ ਮਨ ਰਾਮ ਨਾਮਾ ਬੇਧੀਏ ਲੈ, ਜੈਸੇ ਕਨਿਕ ਕਲਾ ਚਿਤ ਮਾਂਡੀਏ ਨਾ। ਉਹਦੇ ਚ ਉਦਾਹਰਨ ਦੇਖੋ, ਅਖੀਰਲੀ ਜਿਹੜੀ ਮਾਂ ਵਾਲੀ ਹੋਈ ਲਿੱਤੀ ਹੈ ਵੀ ਘਰ 'ਚ ਕੰਮ ਵੀ ਕਰਦੀ ਪਈ ਹੈ ਪਰ ਸੁਰਤ ਬੱਚੇ 'ਚ ਹੈ ਵੀ ਕਿਤੇ ਉਹ ਰੋਂਦਾ ਤੇ ਨਹੀਂ ਪਿਆ, ਕਿਤੇ ਉਹਨੂੰ ਭੁੱਖ ਤੇ ਨਹੀਂ ਲੱਗੀ, ਕਿਤੇ ਉਹਦਾ ਨੈਪੀ ਤੇ ਨਹੀਂ ਗਿੱਲਾ ਹੋ ਗਿਆ। ਉਹਦੀ ਸੁਰਤ ਤੇਰੀ ਰੱਬ 'ਚ ਹੋਵੇ ਤੇ ਦੁਨਿਆਵੀ ਤੌਰ ਤੇ ਤੂੰ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋ, ਤਾਂ ਤਾਂ ਫਿਰ ਤੇਰਾ ਜੀਵਨ ਜਿਹੜਾ ਹੈ ਨਾ ਉਹ ਸੋਹਣਾ ਹੋਏਗਾ। ਅਬ ਜਗ ਜਾਨ ਜੋ ਮਨਾ ਮਨਾ ਰਹੈ, ਜਾ ਕਾ ਵਿਛੁਰਾ ਤਾਂ ਥਿਰ ਲਹੈ। ਜੇ ਤੂੰ ਇਹ ਗੱਲ ਸਮਝ ਰਿਹਾ ਕਿ ਜਿਹੜਾ ਤੇਰਾ ਸੋਰਸ ਹੈ, ਜਿੱਥੋਂ ਤੂੰ ਪੈਦਾ, ਜਿੱਥੇ ਜਿੰਨੇ ਤੈਨੂੰ ਜਨਮ ਦਿੱਤਾ, ਕਿਉਂਕਿ ਦੋ ਚੀਜ਼ਾਂ ਨੇ ਇਹਦੇ ਵਿੱਚ, ਬੇਸ ਅਕਾਲ ਪੁਰਖ ਜੀ ਜਿਨ੍ਹਾਂ ਦੇ ਕਰਕੇ ਮੇਰਾ ਜਨਮ ਹੋਇਆ, ਤੇ ਦੂਜਾ ਮੇਰੇ ਮਾਤਾ ਪਿਤਾ ਜਿਹੜੇ ਸੋਰਸ ਬਣੇ। ਦੋਨਾਂ ਪ੍ਰਤੀ ਮੇਰੇ ਮਨ ਦੇ ਵਿੱਚ ਜੇ ਮੈਂ ਉਹਨਾਂ ਦਾ ਸਤਿਕਾਰ ਕਰ ਲਵਾਂ, ਰੱਬ ਪ੍ਰਤੀ ਵੀ ਸੁਚੇਤ ਹੋਵਾਂ, ਦੁਨਿਆਵੀ ਪੱਧਰ ਤੇ ਆਪਣੇ ਵੱਡੇ ਬਜ਼ੁਰਗਾਂ ਪ੍ਰਤੀ ਵੀ ਸੁਚੇਤ, ਜੇ ਮੈਂ ਉਹ ਉਸ ਅਸਲੀਅਤ, ਵੈਸੇ ਵੈਸੇ ਤਾਂ ਇੱਥੇ ਅਧਿਆਤਮਕ ਪੱਧਰ ਤੇ ਹੀ ਗੱਲ ਕਰ ਰਹੇ ਹਾਂ ਕਬੀਰ ਸਾਹਿਬ, ਕਿ ਜੇ ਮੈਂ ਉਸ ਮਾਲਕ ਦੀ ਅਸਲੀਅਤ ਨੂੰ ਸਮਝ ਲਵਾਂ, ਯਾਨੀ ਮੇਰੀ ਉਹਦੇ ਨਾਲ ਜਾਣ ਪਛਾਣ। ਹੁਣ ਉਹਦੀ ਅਸਲੀਅਤ ਕੀ ਹੈ ਕਿ ਰੱਬ ਜਿਹੜਾ ਹੈ ਉਹ ਗੁਣਾਂ ਦਾ ਮੁਜੱਸਮਾ ਹੈ।
ਗੁਣ ਸਰੂਪ ਹੈ। ਤੇ ਜੇ ਮੈਂ ਉਹਨੂੰ ਜਾਣਨਾ ਹੈ, ਜਾਣ ਪਛਾਣ ਕਰਨੀ ਹੈ, ਤਾਂ ਮੈਨੂੰ ਉਹ ਗੁਣ ਚਾਹੀਦੇ ਨੇ, ਮੇਰੇ ਕੋਲ ਉਹ ਗੁਣ ਆ ਜਾਣ। ਤੇ ਜਿੱਥੋਂ ਮੈਂ ਛੁੱਟਿਆ ਵਾਂ, ਜਿੱਥੋਂ ਮੈਂ ਵਿਛੜਿਆ ਵਾਂ, ਤੇ ਮੈਂ ਉਹਦੇ ਨਾਲ ਕਨੈਕਟ ਹੋ ਜਾਣਾ। ਜਿਹਨੂੰ ਕਬੀਰ ਸਾਹਿਬ ਨੇ ਆਪਣੇ ਇੱਕ ਸ਼ਲੋਕ ਦੇ ਵਿੱਚ ਕਿਹਾ, ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੇ ਔੜ। ਜਿੱਦਾਂ ਦਾ ਪੈਦਾ ਹੋਇਆ ਸੀ ਨਾ, ਉਵੇਂ ਦਾ ਹੀ ਜਿਹੜਾ ਨਾ ਇਹ ਜ਼ਿੰਦਗੀ 'ਚ ਬਣਿਆ ਰਵੇ। ਹੁਣ ਦੇਖੋ, ਜਦੋਂ ਇੱਕ ਪੌਦਾ ਜਨਮ ਲੈਂਦਾ ਨਾ, ਕਰੂੰਬਲ ਫੁੱਟਦੀ ਹੈ, ਤੇ ਉਹਦੇ 'ਚ ਕਿੰਨਾ ਕੂਲਾਪਨ ਹੈ, ਕਿੰਨੀ ਹਰਿਆਵਲ ਹੈ ਨਾ। ਹੁਣੀ ਸੀਜ਼ਨ ਜਿਵੇਂ ਥੋੜੀ ਦੇਰ ਪਹਿਲੇ ਹੀ ਬਸੰਤ ਆਈ ਹੈ, ਤੇ ਤੁਸੀਂ ਦੇਖੋ ਨਿੱਕੀਆਂ ਨਿੱਕੀਆਂ ਕਰੂੰਬਲਾਂ ਫੁੱਟੀਆਂ ਤੇ ਉਹ ਆਪਣੇ ਆਪ ਵਿੱਚ ਕੂਲੀਆਂ ਤੇ ਹਰੀਆਂ ਨੇ। ਏਦਾਂ ਹੀ ਮਨੁੱਖਾ ਜੀਵਨ ਵੀ ਮਾਲਕ ਜੀ ਨੇ ਜਦੋਂ ਸਿਰਜਿਆ, ਉਹਦੇ ਵਿੱਚ ਕੋਮਲਤਾ ਸੀ, ਹਰਿਆਵਲ ਸੀ, ਲਚੀਲਾਪਨ ਸੀਗਾ। ਕਹਿੰਦੇ ਜੇ ਤਾਂ ਏਦਾਂ ਹੀ ਰਵੇ ਟਿਲ ਐਂਡ ਤੱਕ, ਇਹ ਜਿਹੜੇ ਖਪਦੇ ਪਏ ਨੇ ਨਾ, ਸਵਾਸ ਖੱਪ ਗਏ ਨੇ ਇਹਨਾਂ 'ਚ, ਇਹ, ਇਹ, ਇਹ ਕਠੋਰ ਹੋ ਗਿਆ ਨਾ, ਕਿਉਂਕਿ ਇਹਨੇ ਗੁਰੂ ਦੀ ਸੰਗਤ ਛੱਡ ਦਿੱਤੀ। ਕਹਿੰਦੇ ਜੇ ਤਾਂ ਓਦਾਂ ਰਵੇ, ਹੀਰਾ ਕਿਸਕਾ ਬਾਪੁਰਾ ਪੁਜੇ ਨਾ ਰਤਨ ਕਰੋੜ। ਕਹਿੰਦੇ ਫੇਰ ਤਾਂ ਇਹ ਏਦਾਂ ਹੈ ਜਿਵੇਂ ਐਨ ਕੀਮਤੀ ਹੀਰਾ ਹੋਵੇ, ਜਿੰਦੀ ਵੈਲਿਊ ਨਾ ਕੋਈ ਪਾ ਹੀ ਨਹੀਂ ਸਕਦਾ, ਇੰਨਾ ਕੀਮਤੀ ਹੈ। ਪਰ ਕਿਉਂਕਿ ਇਹ ਆਪਣਾ ਮੂਲ ਗਵਾ ਬੈਠਾ, ਜਿੱਦਾਂ ਦਾ ਸੀਗਾ, ਜਿਸ ਤੇ ਉਪਜਿਆ ਨਾਨਕਾ ਲੀਨ ਤਾਹਿ ਮੈਂ ਮਾਨ, ਉਹਦੇ ਚ ਇਹਨੂੰ ਲੀਨ ਹੋਣਾ ਨਹੀਂ ਆਉਂਦਾ ਪਿਆ। ਪਰ ਲੀਨ ਤਾਂ ਤਾਂ ਹੋਏਗਾ ਨਾ ਜਦੋਂ ਇਹ ਆਪਣੀ ਉਸ ਅਸਲੇ ਦੇ ਨਾਲ ਜੁੜਿਆ ਰਹੇਗਾ। ਅਸਲਾ ਯਾਨੀ ਉਹ ਸੱਤ, ਸੰਤੋਖ, ਦਇਆ, ਧਰਮ, ਧੀਰਜ, ਇਹ ਗੁਣ ਜਦੋਂ ਉਹਦੇ ਜੀਵਨ ਦੇ ਵਿੱਚ ਰਹਿਣਗੇ, ਜਦੋਂ ਮੇਰੇ ਜੀਵਨ 'ਚ ਰਹਿਣ, ਮੇਰੀ ਸਾਂਝ ਟੁੱਟ ਜਾਂਦੀ ਹੈ। ਮੈਂ ਬਾਰ-ਬਾਰ ਗੁੱਸੇ ਦੇ ਅਧੀਨ, ਕ੍ਰੋਧ ਦੇ ਅਧੀਨ, ਜਦੋਂ ਮੈਂ ਗੁੱਸਾ ਕਰਦਾ ਵਾਂ, ਜਦੋਂ ਮੈਂ ਕਿਸੇ ਨੂੰ ਅਪਸ਼ਬਦ ਬੋਲਦਾ ਵਾਂ, ਜਦੋਂ ਮੈਂ ਕਿਸੇ ਦੇ ਨਾਲ ਮਾੜੇ ਸ਼ਬਦ ਬੋਲਦਾ, ਮੇਰੀ ਅੰਦਰ ਦੀ ਮਿਠਾਸ ਜਿਹੜੀ ਹੈ ਨਾ ਉਹ ਮੁੱਕ ਜਾਂਦੀ ਹੈ, ਤਾਂ ਫਿਰ ਮੈਂ ਆਪਣੇ ਅਸਲੇ ਤੋਂ ਟੁੱਟ ਗਿਆ। ਕਹਿੰਦੇ ਨਾ ਕਿ ਇਹਦੇ ਨਾਲ ਤੇ ਗੱਲ ਕਰੋ ਤੇ ਮੱਥੇ ਤੇ ਤਿਉੜੀਆਂ ਪਈਆਂ ਹੁੰਦੀਆਂ, ਇਹਦੇ ਜੀਵਨ ਚੋਂ ਤਾਂ ਪਿਆਰ ਹੀ ਨਿਕਲ ਗਿਆ, ਹਰ ਵੇਲੇ ਖਿਝਿਆ ਪਿਆ, ਹਰ ਵੇਲੇ ਪਰੇਸ਼ਾਨ। ਕਿਉਂਕਿ ਕਾਰਨ ਕੀ ਹੈ? ਕਾਰਨ ਇਹੀ ਹੈ ਜਿਹਨੂੰ ਉਹ ਇੱਕ ਸਾਈਕੋਲੋਜਿਸਟ ਹੈ ਫਰਾਈਡ, ਜਿਹਨੇ ਕਿਹਾ, ਕਹਿੰਦਾ ਬੰਦਾ ਨਾ ਹਰ ਵੇਲੇ ਸੁੱਖ ਦੀ ਭਾਲ ਕਰਦਾ ਹੈ, ਤੇ ਸੁੱਖ ਲੱਭਦਾ ਕਿੱਥੋਂ ਹੈ? ਦੁਨਿਆਵੀ ਪਦਾਰਥਾਂ। ਰੱਬ ਨੀ ਇਹਨੂੰ ਚਾਹੀਦਾ। ਧਰਮ ਕਰਮ ਵੀ ਕਰ ਰਿਹਾ ਤਾਂ ਸੁੱਖ ਦੀ ਭਾਲ ਲਈ ਕਰ ਰਿਹਾ, ਪਰ ਦਿੱਕਤ ਇਹ ਵੀ ਇਹਨੂੰ ਇਹ ਨਹੀਂ ਪਤਾ ਵੀ ਸੁੱਖ ਲੱਭਣਾ ਕਿੱਥੋਂ ਹੈ।
ਸੁੱਖ ਤਾਂ ਸੀਗਾ ਮਾਲਕ ਨਾਲ ਜੁੜ ਕੇ, ਪਰ ਇਹ ਲੱਭਦਾ ਪਿਆ ਦੁਨਿਆਵੀ ਪਦਾਰਥਾਂ ਚੋਂ ਵੀ ਘਰ ਵੱਡਾ ਹੋ ਜਾਏ, ਆਮਦਨ ਵੱਧ ਹੋ ਜਾਏ, ਧੀਆਂ ਪੁੱਤ ਸੈੱਟ ਹੋ ਜਾਣ, ਇਹਨਾਂ ਦੇ ਅੱਗੋਂ ਬੱਚੇ ਹੋ ਜਾਣ। ਉਹ ਟਿਕਾ ਫਿਰ ਵੀ ਨਹੀਂ ਆਣਾ। ਉਹਨਾਂ ਦੇ ਬੱਚੇ ਹੋ ਗਏ, ਫਿਰ ਅੱਗੋਂ ਉਹਨਾਂ ਦੇ ਬੱਚਿਆਂ ਦੇ ਬੱਚਿਆਂ ਦੀ ਸੋਚ ਕਰੇਗਾ ਵੀ ਹਾਂ, ਜੇ ਉਮਰ ਲੰਬੀ ਹੋ ਜਾਏ ਤਾਂ ਪੱਕੀ ਗੱਲ ਹੈ, ਫਿਰ ਅਸੀਂ ਕਹਾਂਗੇ ਨਹੀਂ, ਇਹਨਾਂ ਦੇ ਬੱਚਿਆਂ ਦੇ ਬੱਚੇ ਹੋ ਜਾਣ ਨਾ, ਫਿਰ ਠੀਕ ਹੈ, ਫਿਰ ਅਸੀਂ ਵਿਹਲੇ। ਉਹ ਜ਼ਿੰਦਗੀ 'ਚ ਦਿਨ ਹੀ ਨਹੀਂ ਆਣਾ ਜਿਸ ਦਿਨ ਅਸੀਂ ਵਿਹਲੇ ਹੋਣਾ, ਕਿਉਂਕਿ ਸਾਡੇ ਕੋਲ ਤੇ ਹਰ ਵੇਲੇ ਅਗਲਾ ਕੰਮ ਸਹੇੜਿਆ ਪਿਆ। ਜਦ ਤੱਕ ਸਾਡੇ ਸਵਾਸ ਚੱਲਦੇ ਪਏ ਨੇ ਨਾ, ਸਾਡੇ ਮਨ ਨੇ ਜਿਹੜਾ ਉਹ ਆਪਣੇ ਲਈ ਇੱਕ ਨਵਾਂ ਕਾਰਜ ਆਰੰਭਿਆ ਹੀ ਪਿਆ ਹੁੰਦਾ। ਇਹ ਬਿਲਕੁਲ ਉਸੇ ਤਰ੍ਹਾਂ ਜਿਹੜੀ ਆਪਾਂ ਖੇਡ ਛੋਟੇ ਹੁੰਦਿਆਂ ਖੇਡੀ ਹੈ ਵੀ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ। ਇੱਕ ਪੜਾਅ ਪਾਰ ਕਰਦਾ, ਹਜੇ ਕੀਤਾ ਵੀ ਨਹੀਂ ਹੁੰਦਾ, ਨਾਲ ਹੀ ਦੂਜੇ ਦੀ ਤਿਆਰੀ ਕਰ ਲੈਂਦਾ ਮਨ। ਹੁਣ ਇਹ ਨਹੀਂ ਹੋਣਾ, ਉਹ ਸਾਨੂੰ ਵਿਹਲੇ ਹੀ ਨਹੀਂ ਹੋਣ ਦਿੰਦਾ ਵੀ ਮਤਾਂ ਕਿਤੇ ਵਿਹਲਾ ਹੋ ਜਾਏ ਤੇ ਇਹ ਰੱਬ ਵਾਲੇ ਪਾਸੇ ਤੁਰ ਜਾਏ ਤੇ ਫਿਰ ਮੇਰੇ ਕਾਬੂ ਕਿੱਥੋਂ ਆਏਗਾ। ਹੁਣ ਤਾਂ ਮੇਰੇ ਕੰਟਰੋਲ 'ਚ ਚੱਲ ਰਿਹਾ ਤੇ ਮੈਂ ਇਹਨੂੰ ਭੁਲੇਖਾ ਦਿੱਤਾ ਹੋਇਆ ਵੀ ਨਹੀਂ, ਤੇਰੀ ਜ਼ਿੰਮੇਵਾਰੀ ਹੈ ਨਾ। ਫਿਰ ਹੁਣ ਬੱਚੇ ਵੀ ਤਾਂ ਰੱਬ ਨੇ ਹੀ ਜ਼ਿੰਮੇਵਾਰੀ ਲਾਈ ਹੈ, ਇਹਨਾਂ ਨੂੰ ਸੰਭਾਲਣਾ ਵੀ। ਹੁਣ ਕਹਿੰਦਾ ਵੀ ਜ਼ਿੰਮੇਵਾਰੀ ਨਹੀਂ ਹੈ, ਪਰ ਜ਼ਿੰਮੇਵਾਰੀ ਦੇ ਅਧੀਨ। ਪਰ ਕਮਾਲ ਦੀ ਗੱਲ ਹੈ, ਮੈਨੂੰ ਲੱਗਦਾ ਹੁੰਦਾ ਵੀ ਇਹ ਜ਼ਿੰਮੇਵਾਰੀ ਰੱਬ ਨੇ ਲਾਈ ਤੇ ਰੱਬ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਿਹਨੇ ਇਹ ਜ਼ਿੰਮੇਵਾਰੀ ਦਿੱਤੀ ਹੈ ਉਹਦੇ ਪ੍ਰਤੀ ਵੀ ਤਾਂ ਜ਼ਿੰਮੇਵਾਰੀ ਚਾਹੀਦੀ ਹੈ ਨਾ। ਜਦ ਤੱਕ ਅਸੀਂ ਉਹਦੇ ਪ੍ਰਤੀ ਜ਼ਿੰਮੇਵਾਰ ਨਹੀਂ ਹੋਵਾਂਗੇ ਨਾ, ਤਦ ਤੱਕ ਫਿਰ ਜਿਹੜਾ ਹੈ ਨਾ ਉਹ ਡੱਕੇ ਡੋਲੇ ਹੀ ਖਾਂਦੇ ਰਹੋ। ਫਿਰ ਜਿੱਥੋਂ ਸੁੱਖ ਲੱਭ ਰਿਹਾ ਨਾ, ਕਿਉਂਕਿ ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨਿਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਅੰਤ ਮੈਨੂੰ ਇੱਥੇ ਪਹੁੰਚਣਾ ਹੀ ਪਏਗਾ। ਜੇ ਮੈਂ ਨਹੀਂ ਪਹੁੰਚਦਾ ਤੇ ਫਿਰ ਉਹ ਖਿਮਾ ਵੀ ਹੋਣੇ ਖੱਪ ਗਏ ਖੂਹਣ ਲੱਖ ਅਸੰਖ ਦੀ ਗਿਣਤੀ 'ਚ ਮੈਂ ਹਮੇਸ਼ਾ ਰਹਾਂਗਾ, ਕਿਉਂਕਿ ਮੈਂ ਆਪਣੇ ਖਸਮ ਨੂੰ ਨਹੀਂ ਪਛਾਣਿਆ। ਖਸਮ ਨੂੰ ਪਛਾਣਨ ਲਈ ਮੈਨੂੰ ਸ਼ਬਦ ਦੇ ਰਾਹੀਂ, ਸ਼ਬਦ ਮਹਿਲੀ ਖਰਾ ਤੂੰ ਖਿਮਾ ਸੱਚ ਸੁਖ ਪਾਏ, ਸ਼ਬਦ ਦੇ ਰਾਹੀਂ ਹੀ ਸਮਝ ਆਣੀ ਹੈ ਕਿ ਖਿਮਾ ਵਾਲੇ ਗੁਣ ਦੇ ਨਾਲ। ਕਿਉਂਕਿ ਜਿਵੇਂ ਸਤਿਗੁਰੂ ਜੀ ਨੇ ਉੱਥੇ ਵੀ ਆਸਾ ਕੀ ਵਾਰ ਚ ਵੀ ਕਿਹਾ ਨਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਵੀ ਮਿੱਠਤ ਅੰਦਰ ਜੀਵਨ ਚ ਮਿਠਾਸ ਹੋਣੀ, ਨਿਮਰ ਭਾਵ ਹੋਣਾ, ਇਹ ਸਾਰੇ ਗੁਣਾਂ ਦਾ ਜਿਹੜਾ ਤੱਤ ਹੈ ਨਾ, ਉਹ ਜੀਵਨ ਦਾ ਅਸਲੀ ਸਾਰ ਹੈ। ਤੇ ਜੇ ਤੂੰ ਇੱਧਰ ਨਹੀਂ ਨਾ ਗਿਆ, ਜੇ ਇਸ ਉਮਰ ਦੇ ਇਸ ਪੜਾਅ 'ਚ ਆ ਕੇ ਵੀ ਆਹ ਨਹੀਂ ਹੋਇਆ ਜੀ, ਮੈਨੂੰ ਇੰਜ ਨਹੀਂ ਪੁੱਛਿਆ ਜੀ, ਮੇਰੇ ਨਾਲ ਇੰਜ ਨਹੀਂ ਕੀਤਾ ਜੀ, ਨਾਰਾਜ਼ਗੀਆਂ ਹੀ ਸਹੇੜ ਕੇ ਬੈਠਾ ਹੋਇਆ, ਤਾਂ ਫਿਰ ਜ਼ਿੰਦਗੀ ਦਾ ਤਾਂ ਸਵਾਸ ਮੁੱਕਣ ਦੇ ਕਿਨਾਰੇ।
ਬਹੁਤ ਲੰਘ ਗਏ ਨੇ, ਪਤਾ ਨਹੀਂ ਕਿੰਨੇ ਕੁ ਨੇ। ਇਸੇ ਲਈ ਸਤਿਗੁਰੂ ਜੀ ਨੇ ਸਾਨੂੰ ਸੁਚੇਤ ਕੀਤਾ ਵੀ ਚੇਤੇ ਰੱਖ, ਖਿਰ ਰਹੇ ਨੇ ਹਰ ਪਲ, ਜਿਹੜੇ ਸਵਾਸ ਨਿਕਲ ਗਏ ਨੇ ਉਹ ਆਣੇ ਨਹੀਂ। ਤੇ ਸੁਚੇਤ ਹੋ ਤਾਂ ਕਿ ਆਪਣੀ ਜਿਹੜੀ ਹੈ ਨਾ ਉਹ ਗੁਣਾਂ ਵਾਲੀ ਰਾਸ ਪੂੰਜੀ, ਉਹਨੂੰ ਆਪਣੇ ਜੀਵਨ ਦੇ ਵਿੱਚ ਸੰਚਿਤ ਕਰ, ਕਿਉਂਕਿ ਇਹੀ ਨਾਲ ਨਿਭਣੇ ਨੇ। ਸੱਜਣ ਸਹੀ ਨਾਲ ਨੇ, ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ, ਬਾਕੀ ਹੋਰ ਕੁਝ ਨਾਲ ਨਹੀਂ ਨਿਭਣਾ। ਜੀਵਨ ਦੇ ਵਿੱਚ ਹਰ ਪਲ ਤੇ ਜਿੱਥੇ ਲੇਖਾ ਕੋਈ ਮਰਨ ਤੋਂ ਬਾਅਦ ਨਹੀਂ, ਲੇਖਾ ਹਰ ਪਲ ਦਾ ਹੈ, ਹਰ ਸਵਾਸ ਦਾ ਹੈ। ਜਦੋਂ ਮੈਨੂੰ ਕ੍ਰੋਧ ਨੇ ਘੇਰਿਆ, ਜਦੋਂ ਮੈਨੂੰ ਲਾਲਚ ਨੇ ਘੇਰਿਆ, ਉਹ ਲੇਖੇ ਹੀ ਤਾਂ ਦੇ ਰਿਹਾ ਵਾਂ। ਤੇ ਇਹਨਾਂ ਲੇਖਿਆਂ ਤੋਂ ਬਚਣ ਲਈ ਮੈਨੂੰ ਆਪਣੇ ਅਸਲੇ ਦੇ ਨਾਲ ਜੁੜਨਾ ਪਏਗਾ, ਜਿਹਨੂੰ ਕਬੀਰ ਸਾਹਿਬ ਨੇ ਇੱਥੇ ਗੱਲ ਕੀਤੀ ਕਿ ਜਾ ਕਾ ਵਿਛਰਾ ਤਾਂ ਥਿਰ ਲਹੈ। ਜਿੰਦੇ ਤੋਂ ਤੂੰ ਛੁੱਟਿਆ, ਜਿੰਦੇ ਤੋਂ ਤੇਰਾ ਸਾਂਝ ਟੁੱਟ ਗਈ, ਜਿੱਥੇ ਤੋਂ ਤੇਰਾ ਸੰਬੰਧ ਕਨੈਕਟੀਵਿਟੀ ਟੁੱਟ ਗਈ ਹੈ, ਉਹਦੇ ਨਾਲ ਜੁੜ ਜਾਏਗਾ ਤੇ ਤੂੰ ਥਿਰ ਹੋ ਜਾਏਗਾ। ਤਾਂ ਹੀ ਥਿਰ ਹੋ ਸਕਦਾ ਹੈ ਜੇ ਤੂੰ ਆਪਣੇ ਅਸਲੇ, ਆਪਣੇ ਮੂਲ, ਆਪਣੇ ਮਾਲਕ ਦੇ ਨਾਲ ਜੁੜ ਜਾਏ। ਸੋ ਅਸੀਂ ਆਪਣੇ ਮੂਲ ਦੇ ਨਾਲ ਜੁੜ ਪਾਈਏ, ਸਾਨੂੰ ਸਮਝ ਲੱਗ ਸਕੇ ਕਿ ਸਾਡਾ ਅਸਲਾ ਕੀ ਹੈ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਡੇ ਆਪਣੇ ਨਹੀਂ ਹੈ, ਇਹ ਪਰਾਈ ਵਸਤ ਹੈ। ਤੇ ਸਤਿਗੁਰੂ ਜੀ ਕਹਿੰਦੇ ਆ ਕਿ ਪਰਾਈ ਅਮਾਨ ਤਾਂ ਏਦਾਂ ਹੈ, ਦਿੱਤੀ ਹੀ ਸੁੱਖ ਹੋਏ। ਜੇ ਇਹਨੂੰ ਦੇ ਦਈਏ ਨਾ, ਇਹਨੂੰ ਆਪਣੇ ਜੀਵਨ ਚੋਂ ਕੱਢ ਦਈਏ ਤਾਂ ਹੀ ਸੁਖੀ ਹੋਵਾਂਗੇ, ਪਰ ਅਸੀਂ ਇਹਨੂੰ ਆਪਣਾ ਬਣਾ ਕੇ ਬੈਠੇ ਹੋਏ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਗੁਣਾਂ ਨਾਲ ਜੁੜ ਸਕੀਏ। ਕਵਲਜੀਤ ਵੀਰ ਜੀ, ਬੇਨਤੀ ਹੈ ਜੀ, ਆਪ ਟੇਕ ਅਪ।